ਬੱਲੇ ਆਉਣੇ, ਕੀ ਬਣਾਈ ਜਾਂਦਾ ਬਾਈ ਆਉਣੇ?
ਛੱਲੀਆਂ ਵੇਹਣੇ ਆ ਭਰਾਵਾ।
ਹਾਂ।
ਐਤਕੀਂ ਤਾਂ ਜਮਾਂ ਜਲੂਸ ਹੀ ਕੱਢਤਾ ਮੱਕੀ ਨੇ ਯਾਰ।
ਕਿਵੇਂ ਬਾਈ?
ਦਾਣੇ ਦਿਖਾਉਣਾ ਤੈਨੂੰ, ਆ ਵੇਖ, ਪਿਛਲੀ ਵਾਰ ਤਾਂ ਸਾਰੇ ਭਰੇ ਸੀਗੇ।
ਹਾਂ।
ਤੇ ਐਤਕੀਂ ਵੇਖ ਲੈ, ਕੱਲੇ ਗੋਲੇ ਹੀ ਰਹਿ ਗਏ।
ਐਂ ਤਾਂ ਹੈ ਬਾਈ, ਦਾਣੇ ਵੀ ਗਿਣਤੀ ਦੇ ਆ ਤਾਂ।
ਗਿਣਤੀ ਦੇ ਆ। ਹਾਂ। ਮੈਂ ਕਿਤੇ ਲਾਗੇ ਹੋਣਗੇ, ਪਹਿਲਾਂ ਆਏ ਸੀ ਨਹੀਂ, ਅੱਜ ਨੂੰ ਵੱਢੀ ਹੁੰਦੀ ਉਹਦੇ ਦੀ।
ਸਹੀ ਹੈ ਗੱਲ ਬਾਈ।
ਹੈਂ? ਨਹੀਂ, ਉਹਦੇ ਦੀ ਭੜਕਾਈ ਹੁੰਦੀ। ਤੇ ਪਰ ਨਹੀਂ ਯਾਰ।
ਹੁਣ ਫਿਰ ਵੱਢਣ ਦੀ ਕੀ ਸਕੀਮ ਆ?
ਵਢਾਊਗਾ ਤੇਰਾ ਯਾਰ, ਹੁਣ ਗੱਜੀ ਜਾਂਦਾ ਉੱਤੇ।
ਇਹ ਪਕਾਊਗਾ।
ਇਹ ਪਕਾਊਗਾ, ਆਪਣੇ ਤੋਂ ਨਹੀਂ ਪੱਕੀ।
ਆਪਣਾ ਤੋਂ ਨਹੀਂ ਪੱਕਦੀ, ਇਹ ਪਕਾਊਗਾ।
ਪੱਕੀ ਬਾਈ।
ਹਾਂ।
ਉੱਪੜੇ ਨਹੀਂ ਜਾਂਦਾ ਬਾਈ ਯਾਰ, ਮੇਰੇ ਕੋਲ ਲੇਬਰ ਨਹੀਂ ਸੀ, ਮੈਂ ਕਿਹਾ ਚੱਲ ਹੋਰ ਪੱਕ ਜਾਣਗੇ ਕਿ ਨਹੀਂ।
ਹਾਂ।
ਜਿਹੜੇ ਵਿੱਚ ਕੱਚੇ ਆ ਦਾਣੇ।
ਠੀਕ ਆ ਬਾਈ।
ਪਰ ਹੁਣ ਮੈਨੂੰ ਲੱਗਦਾ ਪੱਕੇ ਇਹਨੇ ਕਰ ਦੇਣੇ ਆ, ਸਲਿੱਪ ਮਰਾਉਣੇ ਆ ਐਤਕੀਂ ਇਹਨੇ।
ਇਹ ਕਰੂਗਾ ਪੱਕੇ।
ਇਹਨੇ ਬਹੁਤ ਮੌਕਾ ਦੇਤਾ ਸੀ ਰੱਬ ਨੇ ਯਾਰ।
ਦਿੱਤਾ ਸੀ ਵੀ ਵਾਧੂ।
ਜਿੰਨੇ ਹਿੰਮਤੀ ਬੰਦੇ ਵੱਢ ਕੇ ਲੈ ਗਏ, ਮੇਰੇ ਵਰਗੇ ਮਹਾਂਪੁਰਸ਼ ਹੈਗੇ ਆ ਜੇ ਪਿੰਡ 'ਚ।
<laughs> ਸਹੀ
ਹੈਗੇ ਆ ਸੱਤ ਅੱਠ ਬੰਦੇ ਇਹੋ ਜਿਹੇ। ਹਾਂ। ਜਿਨ੍ਹਾਂ ਦੇ ਮੂੰਹ ਹੀ ਨਹੀਂ ਆਇਆ ਸੀ ਤੇ ਪਾਣੀ ਮੱਕੀ ਨੂੰ ਮੇਰੇ ਵਰਗੇ ਹੁਣ ਲਾਈ ਜਾਂਦੇ ਆ। ਪਾਣੀ ਵੀ ਲਾਊਗਾ ਤੇ ਵਢਾਊਗਾ ਵੀ।
ਤੇ ਪਕਾਊਗਾ ਵੀ।
ਹਾਂ, ਸਾਰਾ ਕੁਝ ਕਰਾਊਗਾ। ਤੇ ਰੱਬ ਤਾਂ ਬਹੁਤ ਵਧੀਆ ਮੌਕਾ ਦਿੰਦਾ, ਪਰ ਆਪਣੇ ਨੂੰ ਸਮਝਦਾ ਨਹੀਂ ਬਈ। ਇੱਕ ਲੇਬਰ ਦੀ ਘਾਟ ਮਿਲੀ ਜਾਂਦੀ ਯਾਰ।
ਠੀਕ ਆ ਬਾਈ, ਝੋਨਾ ਲਾਈ ਜਾਂਦੀਆਂ ਨੇ ਲੇਬਰ ਅਜੇ।
ਕੱਦੂ ਕਰੀ ਪਏ ਆ ਭਰਾਵਾ।
ਹਾਂ, ਉਹ 5 ਦਿਨ ਹੋ ਗਏ ਕੱਦੂ
ਡਰ ਆਉਂਦਾ ਵਾ ਉਹਨੂੰ ਵੇਖ ਕੇ, ਕੋਈ ਝੱਗ ਹੀ ਡਰਾਈ ਜਾਂਦੇ, ਡੱਕੇ ਲੱਗੇ ਤਾਂ ਸੋਹਣਾ ਲੱਗੇ ਵਾਹਣ।
ਸਹੀ ਹੈ ਗੱਲ।
ਜਾਣ ਨੂੰ ਜੀ ਕਰਦਾ।